ਅੱਜ ਤੁਹਾਨੂੰ ਰੂਬਰੂ ਕਰਾਉਣੇ ਆ ਹਰਚਰਨ ਚੋਹਲਾ, ਤਰਸੇਮ ਸਫਰੀ ਅਤੇ ਵੇਦ ਪ੍ਰਕਾਸ਼ ਸੋਨੀ ਜੀ ਦੇ।
ਕੀ ਹਾਲ ਨੇ?
ਬਸ ਠੀਕ ਆ, ਠੀਕ ਠਾਕ। ਫੁੱਲਾਂ ਵਰਗੇ ਸਾਡੇ ਦੋਸਤ ਆ ਤੇ ਫੁੱਲਾਂ ਦੇ ਨਾਲ ਹੀ ਸਵਾਗਤ ਕਰਾਂਗੇ। Virasat model Atinder Gill YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਉੱਪਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਆ। ਪੰਜਾਬ ਅੱਜ ਸੰਕਟ ਭਰੇ ਸਮੇਂ ਦੇ ਵਿੱਚੋਂ ਲੰਘ ਰਿਹਾ। ਕੁਛ ਮਹੀਨੇ ਪਹਿਲਾਂ ਬਾਰਿਸ਼ਾਂ ਪੈਣ ਕਾਰਨ ਜਿਹੜੇ ਸਾਡੇ ਡੈਮ ਆ ਉਹ ਪਾਣੀ ਦੇ ਨਾਲ ਭਰ ਗਏ। ਉੱਥੋਂ ਫਿਰ ਡਾਊਨ ਸਟਰੀਮ ਨੂੰ ਪਾਣੀ ਛੱਡੇ ਜਾਣ ਕਾਰਨ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ, ਜਿਸ ਕਾਰਨ ਲੋਕਾਂ ਦਾ ਬਹੁਤ ਮੰਦਾ ਹਾਲ ਆ। ਪੰਜਾਬ ਅੱਜ ਜ਼ਖਮੀ ਆ। ਸਾਨੂੰ ਸਾਰਿਆਂ ਨੂੰ ਜਿਹੜੇ ਉੱਥੇ ਪੀੜਤ ਲੋਕ ਆ, ਹੜ੍ਹ ਪੀੜਤ ਲੋਕ ਆ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਕੰਮ ਦੇ ਵਿੱਚ ਇੱਕ ਸਾਡਾ ਗਰੁੱਪ ਆ ਜੋ ਕਿ ਉਸ ਦਾ ਨਾਮ ਹੈ ਘੁਮੱਕੜਨਾਮਾ। ਘੁਮੱਕੜਨਾਮਾ ਗਰੁੱਪ ਜਿਹੜਾ ਹੈ, ਇੱਥੇ ਘੁੰਮਣ ਫਿਰਨ ਵਾਲੇ ਬੰਦੇ ਜਿੰਨੇ ਵੀ ਸਾਰੇ ਉਹ ਇਸ ਦੇ ਮੈਂਬਰ ਆ। ਜੋ ਨਵਾਂ ਕੋਈ ਮੈਂਬਰ ਵਿੱਚ ਦਾਖਲ ਹੋਵੇ ਤਾਂ ਉਸ ਨੂੰ ਊਰਜਾ ਨਾਲ ਭਰਪੂਰ ਕਰ ਦਿੰਦੇ ਆ। ਇਸ ਬਾਰੇ ਡਿਟੇਲ ਬਾਅਦ ਵਿੱਚ ਦੱਸਾਂਗੇ, ਪਰ ਅੱਜ ਦੁੱਖ ਭਰੇ ਸਮੇਂ ਦੇ ਵਿੱਚ ਪੰਜਾਬ ਦੀ ਮਦਦ ਦੇ ਬਾਰੇ ਗੱਲ ਕਰ ਰਹੇ ਹਾਂ। ਘੁਮੱਕੜਨਾਮਾ ਗਰੁੱਪ ਆ ਜੋ ਉਹ ਇੱਕ ਵਿਸ਼ੇਸ਼ ਉਪਰਾਲਾ ਕਰ ਰਿਹਾ। ਪਾਣੀ ਉਤਰ ਜਾਣਾ ਥੋੜ੍ਹੇ ਚਿਰ ਤੱਕ, ਪਾਣੀ ਤੋਂ ਬਾਅਦ ਫਿਰ ਮਦਦ ਦੀ ਜ਼ਿਆਦਾ ਜ਼ਰੂਰਤ ਆ। ਜਿਹੜੇ ਸਾਡੇ ਲੋਕ ਉੱਥੇ ਪੀੜਤ ਲੋਕ ਆ, ਹੁਣ ਠੀਕ ਆ, ਸਾਰੇ ਲੈ ਕੇ ਜਾ ਰਹੇ ਆ, ਉਹਨਾਂ ਦਾ ਧੰਨਵਾਦ। ਪਰ ਸਾਡੇ ਗਰੁੱਪ ਵੱਲੋਂ ਵੀ ਅਸੀਂ ਉਪਰਾਲਾ ਕਰ ਰਹੇ ਹਾਂ ਤੁੱਛ ਜਿਹਾ ਘੁਮੱਕੜਨਾਮਾ ਗਰੁੱਪ ਵੱਲੋਂ। ਇਸ ਦੇ ਮੱਦੇਨਜ਼ਰ ਹੀ ਸਾਡੇ ਘੁਮੱਕੜਨਾਮਾ ਗਰੁੱਪ ਵੱਲੋਂ ਇੱਕ ਰਾਈਡ ਪ੍ਰੋਵਾਈਡ ਕੀਤੀ ਗਈ ਆ ਸਾਡੇ ਤਿੰਨ ਮਿੱਤਰ ਪਿਆਰਿਆਂ ਨੂੰ। ਉਹਨਾਂ 'ਚੋਂ ਹੈਗਾ ਉਹ ਲੇਖਕ ਆ, ਕਿਤਾਬਾਂ ਵੀ ਕਈ ਲਿਖੀਆਂ ਉਹਨਾਂ ਨੇ, ਹਰਚਰਨ ਚੋਹਲਾ। ਦੂਸਰੇ ਸਾਡੇ ਬਹੁਤ ਪਿਆਰੇ ਮਿੱਤਰ ਆ ਤਰਸੇਮ ਸਫਰੀ ਅਤੇ ਸਾਡੇ ਮੇਰੇ ਤੋਂ ਵੀ ਵੱਡੇ ਸਾਡੇ ਵੇਦ ਪ੍ਰਕਾਸ਼ ਸੋਨੀ ਜੀ, ਉਹਨਾਂ ਦੀ ਪਹਿਲੀ ਰਾਈਡ ਆ। ਤਰਸੇਮ ਸਫਰੀ ਅਤੇ ਹਰਚਰਨ ਚੋਹਲਾ ਪਹਿਲੋਂ ਕਈ ਰਾਈਡਾਂ ਲਾ ਚੁੱਕੇ ਆ। ਪਿਛਲੀ ਰਾਈਡ ਕੇਰਲਾ ਦੀ ਸੀ ਉਹਨਾਂ ਦੀ, ਕਰੀਬ ਡੇਢ ਮਹੀਨੇ ਦੇ ਨੇੜੇ ਸੀ, ਸ਼ਾਇਦ 35-40 ਦਿਨ ਦੀ। ਉਹ ਵਾਤਾਵਰਨ ਨੂੰ ਸੀਗੀ। ਉਦੋਂ ਬਹੁਤ ਕਈ ਵੱਖ-ਵੱਖ ਸੂਬਿਆਂ 'ਚ ਗਏ ਉਹਨਾਂ ਨੇ, ਪੇੜ ਪੌਦੇ ਲਾਏ। ਇੱਥੇ ਪਹੁੰਚ ਰਹੇ ਆ ਕੁਛ ਚੰਦ ਮਿੰਟਾਂ ਤੱਕ। ਅਤੇ ਘੁਮੱਕੜਨਾਮਾ ਗਰੁੱਪ ਵੱਲੋਂ ਇਹ ਪਹਿਲੀ ਰਾਈਡ ਜਿਹੜੀ ਆ ਉਹਨਾਂ ਨੂੰ ਕਰਵਾਈ ਗਈ ਆ, ਉਹਦੇ ਸਹਿਯੋਗ ਨਾਲ ਕਰ ਰਹੇ ਆ ਘੁਮੱਕੜਨਾਮਾ ਗਰੁੱਪ ਦੇ। ਇੱਥੋਂ ਉਹ ਮੁੱਦਕੀ ਤੋਂ ਉਹਨਾਂ ਨੂੰ ਰਵਾਨਾ ਕਰਾਂਗੇ, ਬਠਿੰਡੇ ਜਾਣਗੇ, ਬਠਿੰਡੇ ਤੋਂ ਫਿਰ ਉਹ ਹਰਿਆਣੇ 'ਚ ਪਹੁੰਚਣਗੇ।
ਹਰਿਆਣੇ, ਰਾਜਸਥਾਨ, ਮੱਧ ਪ੍ਰਦੇਸ਼ ਹੁੰਦੇ ਹੋਏ ਉਹ ਮਹਾਰਾਸ਼ਟਰ ਵਿੱਚ ਜਾਣਗੇ। ਮਕਸਦ ਇਹੀ ਆ ਵੀ ਇਸ ਰਾਈਡ ਰਾਹੀਂ ਉਹ ਬਾਈਕਰ ਆ, ਬਾਈਕ 'ਤੇ ਜਾਂਦੇ, ਉਹ ਰਾਈਡਾਂ ਕਰਦੇ ਆ, ਵਾਤਾਵਰਨ ਨੂੰ ਸਮਰਪਿਤ ਸਮਾਜ ਸੇਵੀ ਵੀ ਆ, ਵਾਤਾਵਰਨ ਪ੍ਰੇਮੀ ਆ, ਕੁਦਰਤ ਪ੍ਰੇਮੀ ਆ। ਅੱਜ ਦੀ ਜਿਹੜੀ ਰਾਈਡ ਆ ਘੁਮੱਕੜਨਾਮਾ ਗਰੁੱਪ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਆ। ਇਹਦਾ ਮੁੱਖ ਮਕਸਦ ਆ ਵੀ ਅਰਦਾਸ ਕਰਨੀ। ਅੱਜ ਦਾ ਜਿਹੜੀ ਰਾਈਡ ਉਹਦਾ ਮੁੱਖ ਮਕਸਦ ਇਹ ਆ ਵੀ ਪੰਜਾਬ ਦੇ ਬਾਰੇ ਜਿਹੜੇ ਵੱਖ-ਵੱਖ ਸੂਬਿਆਂ ਦੇ ਲੋਕ ਆ ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਦੱਸਣਾ ਵੀ ਪੰਜਾਬ ਬੜੇ ਮੰਦੇ ਹਾਲ 'ਚ ਆ, ਬੜੇ ਲੋਕ ਉੱਥੋਂ ਦੇ ਪੀੜਤ ਆ। ਇਸ ਬਾਰੇ ਪ੍ਰੇ ਕਰਨੀ, ਅਰਦਾਸ ਕਰਨੀ ਅਤੇ ਉਹਨਾਂ ਦੀ ਮਦਦ ਕਰਨ ਵਾਸਤੇ, ਕਿਉਂਕਿ ਆਪਾਂ ਹੜ੍ਹ ਪੀੜਤਾਂ ਦੀ ਹਰ ਇੱਕ ਬੰਦਾ ਵੱਖੋ ਵੱਖਰੇ ਤਰੀਕੇ ਨਾਲ ਮਦਦ ਕਰ ਸਕਦਾ। ਜਿਹੜੇ ਕੰਮ ਕਰਨ ਵਾਲੇ ਆ, ਮੈਨ ਪਾਵਰ ਉੱਥੇ ਜਾ ਕੇ ਕਰ ਸਕਦੇ ਆ, ਜਿਹੜੇ ਕੋਈ ਨਹੀਂ ਜਾ ਸਕਦੇ ਉਹ ਇੱਥੇ ਵੱਖ-ਵੱਖ ਤਰੀਕਿਆਂ ਦੇ ਨਾਲ ਕਿਸੇ ਹੋਰ ਲੋਕਾਂ ਨੂੰ ਲਾਮਬੰਦ ਕਰਦੇ ਵੀ ਉੱਥੇ ਮਦਦ ਕਰਨ ਵਾਸਤੇ, ਕੁਛ ਆਰਥਿਕ ਤੌਰ 'ਤੇ ਮਦਦ ਕਰਦੇ ਆ। ਅਤੇ ਅੱਜ ਲੋੜ ਆ ਉਹਨਾਂ ਨੂੰ ਉਹਨਾਂ ਦੀ ਬਾਂਹ ਫੜਨ ਦੀ। ਅਸੀਂ ਆਪਦੇ ਵੱਲੋਂ, ਦਾਸ ਵੱਲੋਂ ਵੀ, ਅਸੀਂ ਗਿੱਲ ਪਰਿਵਾਰ ਵੱਲੋਂ ਵੀ ਕੋਸ਼ਿਸ਼ ਕੀਤੀ ਹੈ, ਕੋਸ਼ਿਸ਼ ਥੋੜ੍ਹਾ ਬਹੁਤਾ ਮਦਦ ਕਰ ਰਹੇ ਹਾਂ ਅਤੇ ਉਹ ਸਾਡਾ ਗਰੁੱਪ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਜਿਹੜਾ ਉਹ ਉਸ ਤੋਂ ਬਾਅਦ ਜਿਹੜਾ ਪਾਣੀ ਹੁਣ ਉਤਰ ਜੂਗਾ, ਪਾਣੀ ਤੋਂ ਬਾਅਦ ਫਿਰ ਇੱਕ ਉਹਦੀ ਸਮੀਖਿਆ ਕਰਕੇ ਧਿਆਨ ਰੱਖ ਕੇ ਵੀ ਜਿਹੜਿਆਂ ਨੂੰ ਲੋੜਵੰਦ ਲੋਕਾਂ ਨੂੰ ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਪੈਰਾਂ ਸਿਰ ਕੀਤਾ ਜਾਵੇ। ਅਤੇ ਇਹ ਸਾਡਾ ਇਹ ਉਪਰਾਲਾ ਇਹ ਆ। ਅਤੇ ਬਾਕੀ ਸਾਥੀਆਂ ਨੂੰ ਜਿਹੜੇ ਸੁਣਨ ਵਾਲੇ ਆ, ਦੇਖਣ ਵਾਲੇ, ਉਹਨਾਂ ਨੂੰ ਇਹੀ ਅਪੀਲ ਆ ਵੀ ਜਿਵੇਂ ਜਿਵੇਂ ਹੈਗੇ ਆ ਵੱਖ-ਵੱਖ ਤਰੀਕਿਆਂ ਨਾਲ, ਜਿਸ ਜਿਸ ਤਰੀਕੇ ਨਾਲ ਵੀ ਉਹ ਕਰ ਸਕਦੇ ਆ, ਲੋਕਾਂ ਨੂੰ ਭੇਜ ਸਕਦੇ ਆ, ਕੋਈ ਆਪਦੇ ਪੱਲਿਓਂ ਤਨ ਮਨ ਧਨ ਦੇ ਨਾਲ ਕਿਸੇ ਵੀ ਤਰੀਕੇ ਨਾਲ ਆਪਾਂ ਉਹਨਾਂ ਦੀ ਬਾਂਹ ਫੜੀਏ। ਅੱਜ ਤੁਹਾਨੂੰ ਰੂਬਰੂ ਕਰਾਉਂਦੇ ਆ ਹਰਚਰਨ ਚੋਹਲਾ, ਤਰਸੇਮ ਸਫਰੀ ਅਤੇ ਵੇਦ ਪ੍ਰਕਾਸ਼ ਸੋਨੀ ਜੀ ਦੇ ਚੰਦ ਮਿੰਟਾਂ 'ਚ ਪਹੁੰਚ ਰਹੇ ਮੁੱਦਕੀ। ਇੱਥੇ ਆਪਾਂ ਉਹਨਾਂ ਦਾ ਫੁੱਲਾਂ ਦੇ ਨਾਲ ਸਵਾਗਤ ਕਰਾਂਗੇ। ਫੁੱਲਾਂ ਵਰਗੇ ਸਾਡੇ ਦੋਸਤ ਆ ਅਤੇ ਫੁੱਲਾਂ ਦੇ ਨਾਲ ਹੀ ਸਵਾਗਤ ਕਰਾਂਗੇ, ਜੋ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਪੰਜਾਬ ਦੇ ਬਾਰੇ, ਲੋਕਾਂ ਦੇ ਬਾਰੇ ਜਾਗਰੂਕ ਕਰਨਗੇ ਅਤੇ ਵੀ ਜਿਹੜਾ ਆਪਣਾ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਜਾਵੇ, ਅਰਦਾਸ ਕੀਤੀ ਜਾਵੇ ਉਹਨਾਂ ਪੀੜਤ ਲੋਕਾਂ ਬਾਰੇ, ਵੀ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕੀਤੀ ਜਾਵੇ ਵੀ ਉਹਨਾਂ ਨੂੰ ਉਹਨਾਂ ਦੇ ਹੌਸਲੇ ਬੁਲੰਦ ਤਾਂ ਪਹਿਲਾਂ ਹੀ ਹੈਗੇ ਆ, ਹੋਰ ਉਹਨਾਂ ਦੀ ਮਦਦ ਹੋਵੇ ਜਿੰਨੀ ਵੱਧ ਤੋਂ ਵੱਧ। ਅਤੇ ਧੰਨਵਾਦ ਜੀ। ਚੈਨਲ ਨੂੰ Virasat model Atinder Gill YouTube channel ਨੂੰ ਸਬਸਕ੍ਰਾਈਬ ਕਰੋ ਜੀ। ਜਿਨ੍ਹਾਂ ਸੱਜਣਾ ਮਿੱਤਰਾਂ ਸਨੇਹੀਆਂ ਨੇ ਸਬਸਕ੍ਰਾਈਬ ਕਰ ਲਿਆ ਸਾਡੇ ਚੈਨਲ ਨੂੰ, ਉਹ ਆਪਣੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਾਓ ਜੀ। ਅਤੇ ਸਾਡੇ ਚੈਨਲ ਨੂੰ ਲਾਈਕ ਕਰੋ, ਆਪਣੀਆਂ ਟਿੱਪਣੀਆਂ ਸਾਂਝੀਆਂ ਕਰੋ, ਸਾਨੂੰ ਸੁਝਾਅ ਦਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਆ ਜਾਓ, ਆ ਜਾਓ।
ਹੋਰ ਜੀ, ਕੀ ਹਾਲ ਨੇ? ਠੀਕ ਹੋ?
ਬਸ ਠੀਕ ਆ, ਠੀਕ ਠਾਕ ਨੇ।
ਟਾਈਮ ਦਿੱਤਾ।
ਉਹ ਕਿੱਥੇ ਆ? ਆ ਇੱਥੇ ਲਾ ਲਈਏ, ਉਹਦੇ ਵੀ ਲੈ ਲਏ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਬੈਠੇ
ਹਾਂਜੀ।
ਦਰਸ਼ਨ, ਆਹ ਫੜੋ, ਆਹ ਫੜ।
ਸਿੱਧੇ ਤੋਂ ਨਹੀਂ ਫਿਰ ਬਾਜੀ ਮਾਨ ਮਾਨ ਹੋ ਗਿਆ ਤੁਹਾਡਾ।
ਤੂੰ ਬਾਹਲਾ ਯਾਰ।
ਚਲੋ ਲਾਓ ਇਹ ਸਾਈਡ ਤੇ।
ਸਫਾਈ ਦੇ ਕੰਮ ਕਰਦੇ ਨਾਲ ਫਿਰ ਇਹ ਸੇਵਾ ਕਰਦੇ ਆ।
ਜਾਓ ਇਹਦੇ ਸਾਈਡ ਤੇ ਲਾ ਲਓ ਵੀਰੇ। ਹੈਲੋ, ਲਾਓ ਸਾਈਡ ਤੇ, ਚਾਹ ਪੀਣੇ ਕੋਲ ਕੋਲ।
ਹਾਂ
ਨਹੀਂ, ਨਾਲ ਲਾ ਲਾ ਆਪਾਂ।
ਹਾਂ, ਚੱਲਦੀ ਹੈ ਬਸ, ਥੋੜਾ ਇੱਧਰ ਸਾਡੇ ਨੂੰ ਕਰ।
ਆ ਕੀ ਹੋ ਗਿਆ?
ਤੇ ਨਹੀਂ, ਮਹਾਰਾਸ਼ਟਰ ਤੋਂ ਤੁਸੀਂ, ਸੌਰੀ, ਇੱਥੋਂ ਮਤਲਬ
ਇੱਥੋਂ ਹੀ ਅਸੀਂ ਮੰਨ ਲਓ ਵੀ ਇੱਥੋਂ ਰਾਜਸਥਾਨ ਤੋਂ ਅਸੀਂ ਮੱਧ ਪ੍ਰਦੇਸ਼ ਵਿੱਚ ਦੀ ਐਂਟਰ ਕਰਨਾ ਮਹਾਰਾਸ਼ਟਰ ਦੇ ਵਿੱਚ ਧੂਲੇ ਕੋਲੋਂ।
ਰਾਜਸਥਾਨ ਤੋਂ ਤੁਸੀਂ ਇੱਥੋਂ ਤੁਸੀਂ ਰਾਤ ਦੱਸਦੇ ਸੀ ਵੀ ਭੀਲਵਾੜਾ।
ਇੱਥੋਂ ਭੀਲਵਾੜੇ ਤੋਂ ਅਸੀਂ ਜਾਵਾਂਗੇ ਇੰਦੌਰ ਤੋਂ ਸਾਈਡ ਦੀ।
ਭੀਲਵਾੜਾ ਤਾਂ ਪਹਿਲਾਂ ਵਾਲਾ ਰੂਟ ਹੀ ਆ।
ਹਾਂ, ਮੰਦਸੌਰ, ਰਤਲਾਮ, ਤੇ ਉੱਥੋਂ ਧੂਲੇ ਜਾ ਕੇ ਮਹਾਰਾਸ਼ਟਰ, ਧੂਲੇ ਤੋਂ ਉਰੇ ਕਰਾਂਗੇ ਮਹਾਰਾਸ਼ਟਰ 'ਚ।
ਹਾਂ, ਉਹ ਐਮਪੀ ਹੋ ਗਿਆ। ਠੀਕ ਆ।
ਪਹਿਲ ਮੰਨ ਲਾ ਸਭ ਤੋਂ ਪਹਿਲਾਂ ਅਸੀਂ ਨਾਸਿਕ ਰੁਕਣਾ।
ਨਾਸਿਕ ਰੁਕੋਗੇ।
ਨਾਸਿਕ ਤੋਂ ਬਾਅਦ ਬੰਬੇ।
ਨਾਸਿਕ ਤੋਂ ਸਾਡਾ ਪ੍ਰੋਪਰ ਰੂਟ ਸ਼ੁਰੂ ਹੋਇਆ।
ਨਾਸਿਕ ਕਿੰਨੇ ਦੂਜਾ ਇੱਥੋਂ ਕਿੰਨੇ ਕਿਲੋਮੀਟਰ?
ਇੱਥੋਂ 1600 ਕਿਲੋਮੀਟਰ।
ਅੱਜ ਨਹੀਂ ਨਾਸਿਕ ਜਾਂਦੇ?
ਨਾ ਨਾ, ਅੱਜ ਨਹੀਂ, ਕੱਲ੍ਹ ਨੂੰ।
ਨਾ ਨਾ, ਅੱਜ ਕੱਲ੍ਹ ਚਲੇ ਜਾਈਏ ਵਧੀਆ।
ਅੱਜ ਤਾਂ ਰਾਜਸਥਾਨ ਦੇ ਬਾਰਡਰ ਬੂਡਰ ਤੇ ਰੁਕਾਂਗੇ।
ਅੱਗੇ ਤਾਂ ਫਿਰ ਭੀਲਵਾੜੇ ਦੇ ਆਰਾਮ ਨਾਲ ਜਾਇਓ ਯਾਰ
ਇਹ ਹਾਂ, ਨਹੀਂ ਨਹੀਂ, ਰਾਤ ਭੀਲਵਾੜੇ ਹੀ ਹੈ ਕਿ ਉਮੀਦ ਆ ਭੀਲਵਾੜੇ, ਹਾਂ, ਪਹੁੰਚ ਜੀਏ,
ਐ ਕੀ ਵੀ ਜਾਓਗੇ।
ਖਿਲਾਰਨਾ ਪੈ ਗਈ।
ਭੀਲਵਾੜੇ ਪਹੁੰਚ ਜਾਂਗੇ, ਹਾਂ, ਕਿਉਂਕਿ ਐਸੀ ਰਾਹ ਪਰ ਉਦੋਂ ਦਿਨਾਂ ਦਾ ਫਰਕ ਹੈ ਨਾ, ਉਦੋਂ ਸਿਆਲ ਸੀਗਾ।
ਉਦੋਂ ਵੀ ਬਹੁਤ ਖਿਲਾਰ ਪਈ ਸੀਗੀ ਸਾਨੂੰ, ਠੰਡ ਵੀ ਸੀਗੀ, ਪਰ ਫਿਰ ਵੀ ਹੁਣ ਦਿਨ ਵੀ ਤਾਂ ਸ਼ਾਮ ਦੇ 7 ਵਜੇ ਤੱਕ।
ਇਹਨਾਂ ਦਾ ਪਹਿਲਾ ਟੂਰ ਆ।
ਨਹੀਂ, ਇਹ ਕੇਰਲਾ ਮੇਰੇ ਮਗਰ ਹੀ ਪੈਂਦਾ।
ਨਹੀਂ, ਨਾਲ ਤਾਂ ਗਏ ਸੀ, ਮੈਂ ਵੇਖਦਾ ਰਿਹਾ ਤੁਹਾਡਾ ਇਹਨਾਂ ਦੇ
ਹਾਂ, ਕੱਲਾ ਪਹਿਲਾ
ਨਹੀਂ, ਫਿਰ ਹਿਮਾਚਲ ਚ ਲਾ ਕੇ ਹਿਮਾਚਲ ਚ
ਬਲੌਗ ਵੀ ਵੇਖੇ ਮੈਂ।
ਹਿਮਾਚਲ ਦਾ ਇੱਕ ਛੋਟਾ ਜਿਹਾ ਟੂਰ ਲਾਇਆ,
ਲਾਇਆ।
ਅੱਛਾ, ਹਿਮਾਚਲ ਦਾ ਲਾਇਆ ਸੀ, ਉਹ ਨਹੀਂ ਵੇਖਿਆ।
ਛੋਟਾ ਜਿਹਾ ਲਾਇਆ। ਚੱਲੀਏ ਫਿਰ ਤਰਸੇਮ।
ਇੱਕ ਫੋਟੋ ਕਰਾ ਲਈ, ਇੱਧਰ ਫੋਟੋ ਕਰ ਲਓ।
ਚਲੋ।
ਹਾਂ, ਕਰਦੇ ਫਿਰ। ਹਾਂ, ਕਰਦੇ।
ਫੋਟੋ ਹੀ ਕਰਨੀ ਬਸ, ਇਹ ਕਿਟ।
ਠੀਕ ਆ, ਚਲੋ। ਕੀ ਦੋਸਤੋ, ਪਿੱਛੋਂ ਫੋਟੋ।
ਹਾਂ ਬਾਈ, ਦੱਸੋ ਹੁਣ।
ਦੋਸਤੋ, ਜਿਹੜੀ ਇਹ ਆਪਣੀ ਰਾਈਡ ਆ, ਇਹ ਰਾਈਡ ਹੈਗੀ ਆ ਪੰਜਾਬ ਟੂ ਮਹਾਰਾਸ਼ਟਰ, ਤੁਸੀਂ ਦੇਖ ਸਕਦੇ ਆ, ਤੇ ਇਹ ਘੁਮੱਕੜਨਾਮਾ ਗਰੁੱਪ ਵੱਲੋਂ ਕਰਵਾਈ ਜਾ ਰਹੀ ਹੈ। ਘੁਮੱਕੜਨਾਮਾ ਗਰੁੱਪ ਵੱਲੋਂ ਕਰਵਾਈ ਜਾ ਰਹੀ ਹੈ ਔਰ ਇਹ ਪੰਜਾਬ ਦੀ ਜਿਹੜੀ ਸਥਿਤੀ ਆ, ਉਹ ਸਥਿਤੀ ਤੋਂ ਦੂਜੇ ਸਟੇਟਾਂ ਨੂੰ ਜਾਣੂ ਕਰਾਉਣ ਲਈ ਤੇ ਪੰਜਾਬ ਲਈ ਦੁਆ ਕਰਨ ਲਈ ਇਹ ਰਾਈਡ ਘੁਮੱਕੜਨਾਮਾ ਗਰੁੱਪ ਨੇ ਸਾਡੀ ਡਿਊਟੀ ਲਾਈ ਆ ਕਿ ਤੁਸੀਂ ਰਾਈਡ ਕਰੋ।
ਹਾਂਜੀ,
ਤਾਂ ਇਹ ਸਾਡੀ ਜਿਹੜੀ ਰਾਈਡ ਆ ਪੰਜਾਬ ਟੂ ਮਹਾਰਾਸ਼ਟਰ ਤੱਕ ਹੋਊਗੀ ਤੇ ਜਿਹਦੇ 'ਚ ਲੋਕਾਂ ਨੂੰ ਪੰਜਾਬ ਦੀ ਜਿਹੜੀ ਅੱਜ ਦੇ ਹਾਲਾਤ ਆ ਉਹਦੇ ਬਾਰੇ ਜਾਣੂ ਕਰਵਾਇਆ ਜਾਊਗਾ।
ਤੇ ਤੁਹਾਡੀ ਇਹ ਕਿੰਨਵੀਂ ਹੈਗੀ ਆ ਜੀ?
ਰਾਈਡ ਤਾਂ ਬਹੁਤ ਜ਼ਿਆਦੀਆਂ ਜੀ, ਕਾਫੀ ਹੋ ਗਈਆਂ ਹੁਣ ਤੱਕ ਤਾਂ। ਪੂਰਾ ਭਾਰਤ ਦੇ ਵਿੱਚ।
ਪਿਛਲੀ ਦੀ ਕੇਰਲਾ ਦੀ ਸੀਗੀ ਤੁਹਾਡੀ?
ਹਾਂ, ਕਈ ਵਾਰ ਮੰਨ ਕੇ ਚੱਲੋ ਕਰ ਲਈਆਂ ਰਾਈਡ, ਪਰ ਇਹ ਸਪੈਸ਼ਲ ਰਾਈਡ ਸਾਨੂੰ ਕਿਹਾ ਗਿਆ। ਇਹਦੇ ਵਿੱਚ ਸੋਨੀ ਸਾਹਿਬ, ਤਰਸੇਮ ਸਫਰੀ ਆ ਮੇਰੇ ਨਾਲ, ਸੋਨੀ ਸਾਹਿਬ, ਵੇਦ ਪ੍ਰਕਾਸ਼ ਸੋਨੀ।
ਹਾਂਜੀ, ਠੀਕ ਹੈ ਜੀ।
ਉਹਨਾਂ ਦੀ ਪਹਿਲੀ ਰਾਈਡ ਆ ਲਗਭਗ ਵੱਡੀ।
ਅਸੀਂ ਤਿੰਨੇ, ਉਹਨਾਂ ਦੀ ਪਹਿਲੀ ਰਾਈਡ।
ਉਹਨਾਂ ਦੀ ਪਹਿਲੀ ਰਾਈਡ ਆ।
ਅਸੀਂ ਤਿੰਨੇ ਹੀ ਮਿੱਤਰ ਜਿਹੜੇ ਜੀਰੇ ਤੋਂ ਆ ਤੇ ਇਹ ਸਾਡੀ ਤਿੰਨਾਂ ਦੀ ਜਿਹੜੀ ਰਾਈਡ ਆ, ਸਾਡੀ ਮੇਰੀ ਤਰਸੇਮ ਦੀਆਂ ਤਾਂ ਅੱਗੇ ਪਤਾ ਹੀ ਆ ਤੁਹਾਨੂੰ, ਕਾਫੀ ਰਾਈਡ ਹੋ ਗਈ।
ਠੀਕ ਹੈ ਜੀ। ਚਲੋ, ਪਰਮਾਤਮਾ ਤੰਦਰੁਸਤੀ ਬਖਸ਼ੇ ਤੁਹਾਨੂੰ ਸਾਰਿਆਂ ਨੂੰ ਤੇ ਵਧੀਆ ਖੁਸ਼ੀ ਖੁਸ਼ੀ ਕਰਕੇ ਰਾਈਡ ਆਓ ਇਹ।
ਬਹੁਤ ਧੰਨਵਾਦ ਜੀ,
ਤੇ
ਬਹੁਤ ਧੰਨਵਾਦ ਜੀ ਰਮੀ ਸਾਹਿਬ, ਬਹੁਤ ਧੰਨਵਾਦ। ਮੈਂ ਨਾ ਤੂੰ ਚੱਲ ਚੱਲ ਹੁਣ ਕਰ।
ਕੀ ਆ, ਇਹ ਆਪਣੇ ਦੋਸਤ ਮਹਾਰਾਸ਼ਟਰ ਨੂੰ ਚੱਲੇ ਆ।
ਠੀਕ ਹੈ, ਠੀਕ ਹੈ ਜੀ।
ਚਲੋ ਜੀ। ਚੰਗਾ।